ਸਤਿਗੁਰੂ ਤਾਂ ਸਾਡੇ ਕਿਰਪਾ ਕਰਦੇ ਨੇ, ਉਹ ਤਾਂ ਰਹਿਮ ਕਰਦੇ ਨੇ, ਉਹ ਦਇਆ ਦੇ ਸਾਗਰ ਨੇ ਅਕਾਲ ਪੁਰਖ ਵਾਹਿਗੁਰੂ। ਰਾਮ ਭਗਵਾਨ ਦਇਆ ਦਾ ਸਾਗਰ ਹੈ, ਕਿਰਪਾਲੂ ਹੈ, ਕਿਰਪਾ ਕਰਦਾ ਹੈ ਮਹਾਰਾਜ। ਨੀਚੋਂ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਜਦੋਂ ਅਕਾਲ ਪੁਰਖ ਵਾਹਿਗੁਰੂ ਰਾਮ ਭਗਵਾਨ ਨੇ ਨੀਵਿਆਂ ਤੋਂ ਉੱਚੇ ਕਰਨਾ ਹੋਵੇ ਨਾ ਬਈ, ਉਹ ਡਰਦਾ ਨਹੀਂ, ਬਿਲਕੁਲ ਵੀ ਨਹੀਂ। ਨੀਚੋਂ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਉਹ ਨਹੀਂ ਡਰਦਾ ਕਿਸੇ ਤੋਂ। ਉਹ ਤੇ ਸਰਬ ਸ਼ਕਤੀਮਾਨ ਹੈ ਪਰਮੇਸ਼ਰ। ਹੈ ਸਾਰਿਆਂ ਦੇ ਵਿੱਚ ਹੀ ਹੈ ਅਕਾਲ ਪੁਰਖ ਵਾਹਿਗੁਰੂ। ਦੁਕਾਲੰ ਪਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਹੈ ਸਾਰਿਆਂ ਦੇ ਵਿੱਚ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ। ਪਰਮੇਸ਼ਰ ਹੈ ਸਾਰਿਆਂ ਦੇ ਵਿੱਚ ਉਹਦੀ ਜੋਤ, ਪਰ ਇਹਨੂੰ ਪ੍ਰਗਟ ਕਰਨਾ ਪਊ। ਰਾਮ ਦੀ, ਭਗਵਾਨ ਦੀ ਬੰਦਗੀ ਕਰਕੇ ਨਾ ਇਸ ਜੋਤ ਨੂੰ ਪ੍ਰਗਟ ਕਰਨਾ ਪਊਗਾ। ਇੱਕ ਵਾਰੀ ਇੱਕ ਕਵੀ ਨੂੰ ਕਈ ਸਿੱਖ ਇਕੱਠੇ ਹੋ ਕੇ ਨਾ ਮਜ਼ਾਕ ਕਰਨ ਲੱਗ ਗਏ। ਉਹ ਕਵੀ ਦੇ ਪਾਟੇ ਪੁਰਾਣੇ ਕੱਪੜੇ ਪਾਏ ਹੋਏ ਸੀ। ਉਹ ਕਵੀ ਦੇ ਵਿਚਾਰੇ ਦੇ ਪਾਟੇ ਪੁਰਾਣੇ ਕੱਪੜੇ ਪਾਏ ਹੋਏ ਸੀ। ਹੁੰਦੀ ਹੈ ਆਦਤ ਕਈਆਂ ਨੂੰ।
ਮਜ਼ਾਕ ਕਰਨ ਦੀ। ਪਰ ਸਤਿਗੁਰੂ ਕਹਿੰਦੇ ਨੇ, ਉੱਚਾ ਨਹੀਂ ਕਹਿਣਾ, ਮਨ ਮੈਂ ਰਹਿਣਾ। ਭਾਈ ਕਿਸੇ ਨੂੰ ਉੱਚਾ ਬੋਲ ਨਾ ਬੋਲੋ। ਕਬੀਰ ਗਰਬ ਨਾ ਕੀਜੀਐ, ਰੰਕ ਨ ਹਸੀਐ ਕੋਏ, ਅਜੋ ਸੋ ਨਾਉ ਸਮੁੰਦਰ ਮਹਿ, ਕਿਆ ਜਾਣੋ ਕਿਆ ਹੋਏ। ਅਜੇ ਤਾਂ ਬੇੜੀ ਸਮੁੰਦਰ ਵਿੱਚ ਹੈ, ਕੋਈ ਪਤਾ ਨਹੀਂ ਕਹਿੰਦੇ ਵੀ ਕਿਵੇਂ ਮਰਨਾ, ਕੋਈ ਪਤਾ ਨਹੀਂ ਕਿਸ ਤਰ੍ਹਾਂ ਮੌਤ ਆਉਣੀ ਹੈ। ਕਬੀਰ ਗਰਬ ਨਾ ਕੀਜੀਐ, ਰੰਕ ਨਾ ਹਸੀਐ ਕੋਏ, ਅਜੋ ਸੋ ਨਾਉ ਸਮੁੰਦਰ ਮੈਂ, ਕਿਆ ਜਾਣੋ ਕਿਆ ਹੋਏ। ਉਹ ਕਵੀ ਨੂੰ ਹੱਸ ਰਹੇ ਨੇ, ਮਜ਼ਾਕ ਕਰ ਰਹੇ ਨੇ ਵੀ ਤੂੰ ਕਵੀ ਅਖਵਾਉਣਾ, ਕਵੀਆਂ ਵਾਲੇ ਕੱਪੜੇ ਦੇਖੇ ਨੇ ਤੈਂ? ਕਵੀਆਂ ਦੇ ਤਾਂ ਸੋਹਣੇ ਪਹਿਰਾਵੇ ਹੁੰਦੇ ਨੇ ਪਾਏ ਹੋਏ। ਇੱਕ ਗੁਰਸਿੱਖ ਆਖਦਾ, ਕਹਿੰਦੇ ਕੋਈ ਨਾ ਭਾਈ, ਤੂੰ ਮਨ ਨਾ ਹੌਲਾ ਕਰ, ਮਹਾਰਾਜ ਦਾ ਦਰਬਾਰ ਸਜਦਾ ਦਸਵੇਂ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਦਾ, ਤੂੰ ਦਰਬਾਰ ਵਿੱਚ ਆ ਜੀਂ, ਸਤਿਗੁਰੂ ਕਿਰਪਾ ਕਰਨਗੇ। ਦਰਬਾਰ ਸਜਿਆ ਹੋਇਆ, ਸਤਿਗੁਰਾਂ ਨੂੰ ਨਮਸਕਾਰ ਕੀਤੀ। ਮਹਾਰਾਜ ਪੁੱਛਦੇ ਨੇ ਉਸ ਕਵੀ ਨੂੰ, ਸਤਿਗੁਰੂ ਸੱਚੇ ਪਾਤਸ਼ਾਹ ਆਖਣ ਲੱਗੇ, ਦਸਵੇਂ ਪਾਤਸ਼ਾਹ ਕਹਿੰਦੇ ਭਾਈ ਕਿੱਥੋਂ ਆਏ ਹੋ? ਕਹਿੰਦਾ ਮਹਾਰਾਜ ਮੈਂ ਕਟੌਚ ਰਿਆਸਤ ਤੋਂ ਆਇਆ। ਕਹਿੰਦਾ ਮਹਾਰਾਜ ਮੈਂ ਕਟੌਚ ਰਿਆਸਤ ਤੋਂ ਆਇਆ। ਨੈਣਾ ਦੇਵੀ ਦਾ ਪਹਾੜ ਟੱਪ ਕੇ ਨਾ ਕਹਿਲੂਰ ਆਉਂਦਾ, ਕਹਿਲੂਰ ਤੋਂ ਅੱਗੇ ਕਟੋਚ ਰਿਆਸਤ। ਕਹਿੰਦਾ ਜੀ ਕਟੋਚ ਰਿਆਸਤ ਉਥੋਂ ਆਇਆ ਮਹਾਰਾਜ ਮੈਂ। ਸਤਿਗੁਰੂ ਆਖਣ ਲੱਗੇ, ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਕਹਿੰਦੇ ਭਾਈ ਤੇਰਾ ਨਾਮ ਕੀ ਹੈ? ਕਹਿੰਦਾ ਮਹਾਰਾਜ ਗਰੀਬਾਂ ਦਾ ਕਾਹਦਾ ਨਾਮ ਹੁੰਦਾ, ਨਾਮ ਤਾਂ ਉੱਚਿਆਂ ਦਾ ਹੁੰਦਾ, ਅਮੀਰਾਂ ਦਾ ਹੁੰਦਾ, ਗਰੀਬਾਂ ਦਾ ਮਹਾਰਾਜ ਕਾਹਦਾ ਨਾਮ ਹੁੰਦਾ?
ਕਹਿੰਦੇ ਫੇਰ ਵੀ ਭਾਈ ਤੇਰੇ ਮਾਤਾ ਪਿਤਾ ਨੇ ਕੋਈ ਨਾਮ ਰੱਖਿਆ ਹੋਊਗਾ, ਕੋਈ ਤਾਂ ਤੇਰਾ ਨਾਮ ਰੱਖਿਆ ਹੋਊ ਤੇਰੇ ਮਾਤਾ ਪਿਤਾ ਨੇ, ਭਾਈ ਦੱਸ ਤੇਰਾ ਨਾਮ ਕੀ ਆ? ਕਹਿੰਦਾ ਜੀ ਮਾਤਾ ਪਿਤਾ ਨੇ ਤਾਂ ਨਾਮ ਮੇਰਾ ਹੰਸਰਾਜ ਰੱਖਿਆ, ਪਰ ਕੋਈ ਕਿਸੇ ਨੇ ਅੱਜ ਤੱਕ ਹੰਸਰਾਜ ਕਹੇ ਹੀ ਨਹੀਂ। ਸਤਿਗੁਰੂ ਮੈਨੂੰ ਤੇ ਲੋਕ ਹੰਸੂ ਹੰਸੂ ਹੀ ਕਹਿੰਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਕਹਿੰਦੇ ਆਓ ਭਾਈ ਜੀ ਆਇਆਂ ਨੂੰ, ਜੀ ਆਇਆਂ ਨੂੰ। ਕੀ ਕੰਮ ਕਰਦੇ ਹੋ? ਕਹਿੰਦਾ ਜੀ ਕਵੀ ਆ। ਕਹਿੰਦੇ ਆਓ ਭਾਈ ਕਵੀ ਹੰਸਰਾਜ ਜੀ। ਜਦੋਂ ਹੰਸਰਾਜ ਜੀ ਆਖਿਆ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਮਹਾਰਾਜ ਇੰਨੇ ਪਿਆਰ ਨਾਲ ਤਾਂ ਮੈਨੂੰ ਕਿਸੇ ਨੇ ਬੁਲਾਇਆ ਹੀ ਨਹੀਂ ਅੱਜ ਤੱਕ। ਸਤਿਗੁਰੂ ਤੁਸੀਂ ਕਿਤਨੇ ਦਇਆ ਦੇ ਸਾਗਰ ਹੋ, ਮੈਨੂੰ ਕਿੰਨੀ ਨਿਮਰਤਾ ਨਾਲ ਤੁਸੀਂ ਬੁਲਾਇਆ, ਕਿੰਨੇ ਪਿਆਰ ਨਾਲ ਬੁਲਾਇਆ। ਕਵੀ ਹੰਸਰਾਜ ਜੀ ਆਖਿਆ। ਕਹਿੰਦੇ ਭਾਈ ਸੁਣਾਓ ਫਿਰ ਕਵਿਤਾ। ਕਈ ਉਹਨੇ ਕਵਿਤਾਵਾਂ ਸੁਣਾਈਆਂ, ਕਈ ਕਵਿਤਾਵਾਂ ਸੁਣਾਈਆਂ ਕਵੀ ਹੰਸਰਾਜ ਨੇ। ਮਹਾਰਾਜ 1.5 ਘੰਟਾ ਉਸ ਕਵੀ ਤੋਂ ਕਵਿਤਾਵਾਂ ਸੁਣਦੇ ਰਹੇ। ਸਤਿਗੁਰੂ ਆਖਣ ਲੱਗੇ ਆਪਣੇ ਖਜ਼ਾਨਚੀ ਨੂੰ, ਕਹਿੰਦੇ ਖਜ਼ਾਨਚੀ ਰਾਮਚੰਦ ਜੀ, ਦੇਖੋ ਭਾਈ ਖਜ਼ਾਨੇ ਵਿੱਚ ਕਿਤਨੀ ਮਾਇਆ ਪਈ ਹੈ। ਕਹਿੰਦੇ ਮਹਾਰਾਜ ਰਾਮਚੰਦ ਆਖਣ ਲੱਗਿਆ, ਕਹਿੰਦੇ ਮਹਾਰਾਜ 18,000 ਰਜਤ ਪਨ ਪਿਆ। ਰਜਤ ਪਨ ਕਹਿੰਦੇ ਆ ਚਾਂਦੀ ਦੀਆਂ ਮੋਹਰਾਂ ਨੂੰ। ਕਹਿੰਦੇ ਮਹਾਰਾਜ 18,000 ਰਜਤ ਪਨ ਪਿਆ। ਰਜਤ ਪਨ ਕਹਿੰਦੇ ਆ ਚਾਂਦੀ ਦੀਆਂ ਮੋਹਰਾਂ ਨੂੰ। ਕਹਿੰਦੇ ਭਾਈ ਸਾਰੀਆਂ ਹੀ ਲੈ ਆਓ, ਕਵੀ ਹੰਸਰਾਜ ਜੀ ਨੂੰ ਦੇਣੀਆਂ ਨੇ। ਦੇਖੋ ਨੀਚੋਂ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਫੇਰ ਸਤਿਗੁਰੂ ਮਹਾਰਾਜ ਆਖਣ ਲੱਗੇ, ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਕਹਿੰਦੇ ਭਾਈ ਰਾਮਚੰਦ ਜੀ, ਜਿਹੜਾ ਗਵਾਲੀਅਰ ਦੀ ਸੰਗਤ ਨੇ ਹਾਥੀ ਭੇਟ ਕੀਤਾ ਸੀ, ਉਹ ਹਾਥੀ ਤੇ ਪਾਲਕੀ ਸਜਾਓ। ਕਵੀ ਹੰਸਰਾਜ ਜੀ ਨੂੰ ਉਹ ਹਾਥੀ ਵੀ ਦੇਣਾ, ਕਿਉਂਕਿ ਰਾਜੇ ਲੋਕ ਹਾਥੀਆਂ ਤੇ ਜਾਂਦੇ ਹੁੰਦੇ ਸੀ ਨਾ ਉਦੋਂ। ਹਾਥੀ ਤਿਆਰ ਕੀਤਾ, 11 ਸਿੱਖ ਦਿੱਤੇ ਮਹਾਰਾਜ ਨੇ ਨਾਲ ਵੀ ਕਟੌਚ ਰਿਆਸਤ ਦੇ ਵਿੱਚ ਕਵੀ ਹੰਸਰਾਜ ਜੀ ਦਾ ਖਜ਼ਾਨਾ ਨਾ ਜਿਹੜਾ ਇਹ ਸਾਰਾ ਛਡਾ ਕੇ ਆਓ ਤੁਸੀਂ ਉੱਥੇ ਤੱਕ। ਇੱਕ ਸਿੱਖ ਨਗਾਰਾ ਲੈ ਕੇ ਮੂਹਰੇ ਗਿਆ, ਉਹਨੇ ਨਗਾਰਾ ਵਜਾਇਆ। ਜਦੋਂ ਤੁਰਨ ਲੱਗੇ ਕਟੌਚ ਰਿਆਸਤ ਵੱਲ, ਕਵੀ ਹੰਸਰਾਜ ਕਹਿੰਦਾ, ਮਹਾਰਾਜ ਹਾਥੀ ਮੈਂ ਨਹੀਂ ਮੰਗਿਆ, ਤੁਸੀਂ ਆਪ ਦਿੱਤਾ ਖੁਸ਼ ਹੋ ਕੇ। ਮਾਇਆ ਮੈਂ ਨਹੀਂ ਮੰਗੀ ਸਤਿਗੁਰੂ, ਤੁਸੀਂ ਆਪ ਦਿੱਤੀ ਹੈ ਖੁਸ਼ ਹੋ ਕੇ। ਹੁਣ ਜੀ ਮੈਂ ਇੱਕ ਚੀਜ਼ ਮੰਗਣ ਲੱਗਿਆ, ਤੁਸੀਂ ਮੈਨੂੰ ਉਹ ਦੇ ਦਿਓ। ਸਤਿਗੁਰੂ ਕਹਿਣ ਲੱਗੇ, ਕਹਿੰਦੇ ਭਾਈ ਕੀ? ਉਹ ਆਪਾਂ ਸਾਰਿਆਂ ਨੂੰ ਇਹ ਮੰਗਣੀ ਚਾਹੀਦੀ। ਕਵੀ ਹੰਸਰਾਜ ਜੀ ਆਖਣ ਲੱਗੇ, ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਮੈਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦੇ, ਇਤਨੀ ਕੁ ਕਿਰਪਾ ਕਰ ਦਿਓ। ਮਹਾਰਾਜ ਆਖਣ ਲੱਗੇ, ਕਹਿੰਦੇ ਕੋਈ ਨਹੀਂ ਭਾਈ, ਤੁਸੀਂ ਆਨੰਦਪੁਰ ਆਉਂਦੇ ਰਹੋ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ, ਤੁਹਾਨੂੰ ਉਹਨਾਂ ਦੇ ਚਰਨਾਂ ਵਿੱਚ ਜ਼ਰੂਰ ਥਾਂ ਮਿਲੇਗੀ। ਆਨੰਦਗੜ੍ਹ ਦੇ ਕਿਲੇ ਤੋਂ ਕਟੌਚ ਰਿਆਸਤ ਵੱਲ ਤੁਰ ਪਏ। ਕਟੌਚ ਰਿਆਸਤ ਪਹੁੰਚੇ। ਉਥੋਂ ਦਾ ਜਿਹੜਾ ਰਾਜਾ ਸੀ ਨਾ ਕਟੌਚ ਰਿਆਸਤ ਦਾ, ਕਿਰਪਾਲ ਚੰਦ ਸੀ। ਕਿਰਪਾਲ ਚੰਦ ਸ਼ਿਕਾਰ ਖੇਲਣ ਆਇਆ ਹੋਇਆ ਸੀ। ਉਹਨੇ ਦੇਖਿਆ ਵੀ ਹਾਥੀ ਤੁਰਿਆ ਆਉਂਦਾ, ਵੀ ਅੱਗੇ ਘੋੜੇ ਤੁਰੇ ਆਉਂਦੇ ਨੇ, ਨਗਾਰਾ ਵੱਜ ਰਿਹਾ, ਵੀ ਕੋਈ ਰਾਜਾ। ਰਾਜਾ ਕਿਰਪਾਲ ਚੰਦ ਮੂਹਰੇ ਹੋ ਕੇ ਖੜ ਗਿਆ, ਕਹਿੰਦਾ ਜੀ ਤੁਸੀਂ ਰਾਜੇ ਹੋ? ਕਹਿੰਦੇ ਰਾਜੇ ਤਾਂ ਨਹੀਂ ਹਾਂ, ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦੇ ਘਰ ਦੇ ਮੰਗਤੇ ਆ। ਵਾਹ ਬਈ ਵਾਹ, ਕਹਿੰਦਾ।
ਜਿਸ ਗੁਰੂ ਦੇ ਘਰ ਦੇ ਮੰਗਤੇ ਕਹਿੰਦਾ ਵੀ ਹਾਥੀਆਂ ਤੇ ਜਾਂਦੇ ਹੋਣ, ਉਹ ਗੁਰੂ ਕਿਹੋ ਜਿਹਾ ਹੋਊ? ਕਿਰਪਾਲ ਚੰਦ ਆਖਣ ਲੱਗੇ, ਉਹ ਗੁਰੂ ਕਿਹੋ ਜਿਹਾ ਹੋਊ ਜਿਸ ਗੁਰੂ ਦੇ ਘਰ ਦੇ ਮੰਗਤੇ ਵੀ ਹਾਥੀਆਂ ਤੇ ਜਾਂਦੇ। ਸਾਡੇ ਸਤਿਗੁਰੂ ਇਤਨੇ ਮਹਾਨ ਨੇ, ਇਤਨੇ ਦਇਆ ਦੇ ਸਾਗਰ ਨੇ, ਦਇਆ ਤੋਂ ਹੀ ਧਰਮ ਪੈਦਾ ਹੁੰਦਾ। ਧੌਲ ਧਰਮ ਦਇਆ ਕਾ ਪੂਤ, ਧਰਮ ਹੈ ਜਿਹੜਾ ਉਹ ਦਇਆ ਦਾ ਪੁੱਤਰ ਹੈ। ਨੀਚੋਂ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਉਹ ਡਰਦਾ ਨਹੀਂ ਜਦੋਂ ਅਕਾਲ ਪੁਰਖ ਵਾਹਿਗੁਰੂ ਕਿਸੇ ਨੂੰ ਉੱਚਾ ਕਰਦਾ, ਉਹ ਨਹੀਂ ਡਰਦਾ। ਐਸ ਕਰਕੇ ਸਾਰੇ ਹੀ ਮਹਾਰਾਜ ਨੂੰ ਅਰਦਾਸ ਕਰਿਆ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਬੰਦਗੀ ਦੀਆਂ, ਨਿਤਨੇਮ ਦੀਆਂ ਦਾਤਾਂ ਬਖਸ਼ਿਸ਼ ਕਰੋ। ਸਤਿਗੁਰੂ ਆਪ ਬਖਸ਼ਣਹਾਰੇ ਹੋ, ਸਾਡੇ ਤੇ ਕਿਰਪਾ ਕਰੋ।